ਵੀਡੀਓ 'ਚ ਤਾਂ ਮੈਂ ਦਿਖਾਉਂਦਾ ਹੁੰਦਾ, ਪਰ ਚਲੋ ਕਲੀਅਰ ਨਹੀਂ ਦਿਖਾਏ ਕਦੀ ਵੀ। ਲੋ ਕਰੋ ਸ਼ੌਂਕ, ਝਾੜੇ ਝੂੜੇ ਪਏ ਆ ਕਬੂਤਰ ਹਨਾ ਸਾਰੇ ਹੀ। ਪਈ ਹੁੰਦੀ ਕਿਤੇ ਨਾ ਕਿਤੇ ਕਬੂਤਰੀਆਂ ਆਪਸ 'ਚ ਮਿਲਦੀਆਂ ਰਹਿੰਦੀਆਂ, ਕਬੂਤਰ ਵੀ ਆਪਸ 'ਚ ਮਿਲ ਮਿਲ ਜੋੜਾ ਲਾਉਂਦੇ ਰਹਿੰਦੇ ਹਨਾ, ਤੇ ਨਾਲੇ ਜਾ ਕਬੂਤਰੀ ਮਿਲਾ ਦਿੰਦੇ। ਇਸ ਕਰਕੇ ਪਹਿਲੇ ਅੰਡੇ ਆਪਾਂ ਸਿੱਟੀ ਦੇ ਹੀ ਆ ਹਮੇਸ਼ਾ ਹੀ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨਆਰਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਬੇ, ਅੱਜ ਦੀ ਕਰਦੇ ਆ ਵੀਡੀਓ ਸ਼ੁਰੂ। ਤੇ ਅੱਜ ਵੀ ਬਾਬੇ ਤਿੰਨ ਵਜੇ ਦਾ ਟਾਈਮ ਹੋ ਗਿਆ ਤੇ ਕਬੂਤਰਾਂ ਕੋਲ ਫੋਨ ਆਇਆ। ਸਵੇਰ ਦਾ ਬੈਂਕ ਦਾ ਕੰਮ ਸੀ, ਉੱਧਰ ਗਿਆ, ਤੇ ਗੁਰਬਾਜ ਨੂੰ ਸਕੂਲੋਂ ਲਿਆਉਣਾ ਸੀ ਹਨਾ, ਇੱਦਾਂ ਹੀ ਕੰਮ ਲੱਗਦਾ ਉਹਦਾ ਟਾਈਮ ਲੰਘ ਗਿਆ। ਇੱਕ ਮੀਂਹ ਵੀ ਸਵੇਰ ਦਾ ਹੀ ਪਈ ਜਾਂਦਾ, ਸਵੇਰ ਦਾ ਮੀਂਹ ਪਈ ਜਾਂਦਾ, ਹੁਣ ਹਟਿਆ ਮੀਂਹ, ਤੇ ਐਂ ਗੰਦ ਗੁੰਦ ਮੀਂਹ ਨੇ ਚੰਗਾ ਪਾਇਆ। ਤੇ ਅੱਜ ਕਬੂਤਰਾਂ ਦੇਖੀਏ ਕੀ ਖੁੱਡਿਆਂ ਦਾ ਸਮਾਚਾਰ ਆ। ਮੈਂ ਵੀ ਨਹੀਂ ਗਿਆ ਸੀ ਖੁੱਡਿਆਂ 'ਚ, ਖੋਲ੍ਹਿਆ ਹੀ ਆ ਜਾਲ ਆ ਕੇ। ਤੇ ਠੀਕ ਆ, ਖੁੱਡੇ ਸੁੱਕੇ ਹੀ ਆਪਣੇ, ਕੋਈ ਏਡਾ ਹੈ ਨਹੀਂ, ਪਾਣੀ ਇਹਨਾਂ 'ਚ ਨਹੀਂ ਪੈਂਦਾ ਹੈਗਾ। ਉੱਪਰਲਿਆਂ 'ਚ ਹੀ ਡਰ ਹੁੰਦਾ ਤੇ ਜਾਂ ਉਹ ਬਾਹਰ ਵਾਲੇ ਖੁੱਡਿਆਂ 'ਚ, ਇਹਨਾਂ 'ਚ ਨਹੀਂ ਪੈਂਦਾ। ਇੰਨਾ ਮੀਂਹ ਪਿਆ, ਹਿਸਾਬ ਲਾ ਲਓ ਡ- ਕਿੱਡਾ ਹੀ ਮੋਟਾ ਲੈਂਟਰ ਆ ਇਹ, ਉਹ 'ਚੋਂ ਵੀ ਸਿੰਮਣ ਲੱਗ ਪਿਆ ਪਾਣੀ, ਤੇ ਖੜਦਾ ਵੀ ਨਹੀਂ ਪਾਣੀ। ਮੈਨੂੰ ਸਮਝ ਨਹੀਂ ਆਉਂਦੀ ਸਲਾਬਾ ਕਿੱਦਾਂ ਹੁੰਦਾ। ਬਾਬੇ ਮੈਂ ਪਤਾ ਕਰਕੇ ਆਇਆ ਅੱਜ, ਸ਼ੀਟਾਂ ਹੁੰਦੀਆਂ ਕਿਤੇ ਉੱਤੇ ਲੱਗਣ ਨੂੰ ਉੱਤੇ, ਠੀਕ ਹੈ, ਜਾਂ ਬੰਦੇ ਲੱਕੜ ਵਾਲੇ ਮੁੰਡੇ ਨਾਲ ਗੱਲ ਹੋਈ ਸੀ ਮੇਰੀ, ਤੇ ਉਧਰ ਚਲੋ ਲੱਕੜ ਦਾ ਕੰਮ ਮੈਂ ਵੀ ਕਰ ਲੈਂਦਾ, ਪਰ ਫਿਰ ਵੀ ਉਹ ਕਹਿੰਦਾ ਸੀ ਚੱਲ ਸਲਾਹ ਸਲਾਹ ਹਰ ਇੱਕ ਦੀ ਲੈਣੀ ਚਾਹੀਦੀ ਹੈ ਨਾ, ਜ਼ਰੂਰੀ ਆ। ਉਹ ਕਹਿੰਦਾ ਸੀ ਆਪਾਂ ਇੱਥੇ ਪਲਾਈ ਮਾਰ ਦਈਏ ਇਹਦੇ ਉੱਪਰ ਹਨਾ, ਸਲਾਹ ਦੇ ਦਿਓ ਤੁਸੀਂ ਵੀ ਵੀ ਕਿੱਦਾਂ ਕਰੀਏ। ਉਹ ਕਹਿੰਦਾ ਇਹਦੇ ਉੱਤੇ ਪਲਾਈ ਮਾਰ ਕੇ ਨਾ ਮਾੜਾ ਚੌੜ ਕੇ, ਤੇ ਉਹਦੇ ਉੱਤੇ ਆਪਾਂ ਲਾ ਦਈਏ ਪੇਪਰ ਜਿਹੜਾ ਹੁੰਦਾ ਗੂੰਦ ਵਾਲੇ ਹੁੰਦੇ ਨਹੀਂ ਪੇਪਰ, ਪੱਕਾ ਹੀ ਜੋੜ ਦਈਏ ਉਹਦੇ ਉੱਪਰ ਹੀ ਪਲਾਈਆਂ ਮਾਰ ਕੇ। ਤੇ ਇਹ ਤੁਸੀਂ ਵੀ ਦੱਸਿਓ ਕਰਾ ਦਈਏ ਇਦਾਂ। ਤੇ ਇਦਾਂ ਹੀ ਆਪਾਂ ਖੁੱਡਿਆਂ 'ਚ ਵੀ ਇਦਾਂ ਹੀ ਕਰਨਾ ਆ। ਤੇ ਆਹ ਮੈਂ ਲੋਹੇ ਦੇ ਪੁੱਛ ਕੇ ਆਇਆ ਦਰਵਾਜ਼ੇ, ਜਿਹੜੇ ਗੇਟ ਆ ਨਾ, ਆਹ ਇਹ ਵੀ ਚੇਂਜ ਕਰ ਦੇਣੇ, ਪੁਰਾਣੇ ਖੁੱਡਿਆਂ ਦੇ ਸੀਗੇ ਆਪਣੇ, ਇਹ ਵਿੰਗੇ ਟੇਢੇ ਜਿਹੇ ਇਦਾਂ ਹੀ ਆ, ਆਹ ਤਾਂ ਫਿਕਸ ਹੀ ਆ, ਖੋਲੀ ਦੇ ਨਹੀਂ ਕਦੀ ਹਨਾ। ਤੇ ਇਹ ਲਵਾ ਕੇ ਤੇ ਇਦਾਂ ਦੇ ਗੇਟ ਬਣਾਉਣੇ ਆਪਾਂ ਲੋਹੇ ਦੇ ਹਨਾ, ਹੁਣ ਬਣਾ ਕੇ ਅੰਦਰੋਂ ਕਰਕੇ। ਤੇ ਪਲਸਤਰ ਵਾਲੀ ਵੀ ਬੰਦਾ ਆਪਾਂ ਨੂੰ ਮਿਸਤਰੀ ਲੱਭ ਗਿਆ, ਇੱਕ ਦੋ ਦਿਨ ਚ ਆ ਜਾਊਗਾ, ਕਿਉਂਕਿ ਖੁੱਡੇ ਰੰਗ ਕਰਾਉਣੇ ਮੈਂ ਪਹਿਲਾਂ ਪਹਿਲਾਂ ਆਪਾਂ ਤਿਆਰ ਕਰਾ ਲਈਏ ਖੁੱਡੇ। ਤੇ ਉਹ ਵੀ ਇਦਾਂ ਹੀ ਆ, ਸਾਰੇ ਖੁੱਡੇ ਕਰਾ ਦੇਣੇ ਆ। ਹੁਣ ਆਪਾਂ ਨੂੰ ਆਹ ਰੁਕਣਾ ਪੈਣਾ, ਇਹ ਚ ਬੱਚਾ ਪਾਲਦੀ ਆ ਇੱਕ ਪੰਗਾ। ਜਿਹੜੇ ਜਿਹੜੇ ਖੁੱਡਿਆਂ 'ਚ ਕਬੂਤਰ ਬੱਚੇ ਪਾਲਦੇ ਆ, ਉਹਨਾਂ 'ਚ ਤਾਂ ਨਹੀਂ ਹੋਣਾ ਹੁਣ। ਉਹ ਪਰਲਿਆਂ 'ਚ ਤਾਂ ਮਾਂਡੇ ਸਿੱਟਣੇ ਹੀ ਆ ਇੱਕ ਵਾਰੀ, ਉਹਨਾਂ ਦਾ ਕੋਈ ਚੱਕਰ ਨਹੀਂ। ਤੇ ਉਧਰ ਵੀ ਸੀਮੈਂਟ ਪਾਉਣਾ, ਉਹ ਉੱਚਾ ਕਰਨਾ ਪਰਲਾ ਖੁੱਡਾ, ਉੱਥੇ ਪਾਣੀ ਖੜਦਾ ਵਿੱਚ, ਕਬੂਤਰ ਗਿੱਲੇ ਹੋ ਜਾਂਦੇ ਨਾ, ਉਹ ਵੀ ਚੱਕਰ ਕਰਨਾ ਆਪਾਂ। ਚਿੜੀਆਂ ਦਾ ਵੀ ਬਣਾਉਣਾ ਬਸ ਥੋੜੇ ਕੁ ਦਿਨਾਂ ਦੇ ਅੰਦਰ ਤਾਂ ਰੰਗ, ਕਿਉਂਕਿ ਰੰਗ ਕਰਾਉਣਾ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਆਪਾਂ, ਤੇ ਕਰਾਵਾਂਗੇ ਜ਼ਰੂਰ। ਤੇ ਜੇ ਤੁਹਾਡੇ ਦਿਮਾਗ 'ਚ ਕੋਈ ਆਈਡੀਆ ਵਧੀਆ ਜਿਹਾ ਹੋਇਆ ਤੇ ਉਹ ਆਈਡੀਆ ਦੇ ਦਿਓ, ਆਪਾਂ ਇਹਦਾ ਛੱਤ ਦਾ ਕੀ ਹੱਲ ਕਰ ਸਕਦੇ ਹਾਂ। ਕਿਉਂਕਿ ਇੱਥੇ ਕਿਤੇ ਚਲੋ ਪੱਟੀ ਵੀ ਬਾਜੂ ਹਨਾ ਕਰਕੇ, ਪਰ ਉਹ ਅੱਗੇ ਉਹਨੇ ਉਹ ਹੀਲੇ ਨੇ ਉੱਤੇ ਪਾਇਆ ਨਹੀਂ ਸੀ ਕੁਝ ਵੀ, ਤੇ ਉਹ ਬੱਟੀਆਂ ਜਿਹੀਆਂ ਹੀ ਆ ਉੱਥੇ। ਜਾਂ ਤਾਂ ਫਿਰ ਪਲਸਤਰ ਹੀ ਕਰਾਉਣੀ ਪਊਗੀ ਛੱਤ, ਪਰ ਪਲਸਤਰ ਨੂੰ ਗੰਦ ਬਹੁਤ ਪੈ ਜਾਣਾ, ਤੇ ਇੱਕ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ। ਆਹ ਛੱਤਾਂ ਪੱਧਰੀਆਂ, ਇਹਨਾਂ ਤੋਂ ਪੱਟੀ ਵੱਜ ਜਾਣੀ ਉੱਤੇ, ਇਹਨਾਂ ਨੂੰ ਤਾਂ ਪੱਟੀ ਕਰਾ ਦਿਆਂਗੇ।
ਤੇ ਆਹ ਜਿਹੜੇ ਆ ਕੰਧਾਂ ਪਲਸਤਰ ਕਰਾ ਦਾਂਗੇ, ਥੱਲੇ ਵੀ ਆ ਸਾਰਾ ਜਿੰਨਾ ਗੰਦਾ ਹੋ ਗਿਆ ਤਾਂ ਬਾਹਲਾ ਹੀ ਗੰਦਾ ਨਾ, ਜਿੰਨਾ ਮਰਜ਼ੀ ਸਾਫ਼ ਕਰੀ ਜਾਓ ਓਨਾ ਹੀ ਗੰਦ ਪੈਂਦਾ ਰਹਿੰਦਾ। ਬਿੱਠਾਂ ਇੰਨੀਆਂ ਹੈ ਨਹੀਂ, ਦਾਗ ਹੀ ਆ ਜਿਆਦੇ ਬਿੱਠਾਂ ਦੇ, ਪਰ ਉਹ ਖਰਾਬ ਹੀ ਬਹੁਤ ਹੋ ਗਿਆ ਨਾ, ਇੱਟਾਂ 'ਚੋਂ ਸੀਮੈਂਟ ਨਿਕਲ ਗਿਆ ਆ। ਤੇ ਹੋਰ ਨਾ ਨਾ ਸਲਾਬਾ ਵੀ ਜਾਵੇ ਥੱਲੇ ਨੂੰ। ਉਦੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਇੱਕ ਕੈਮਰੇ 'ਚ ਤਾਂ ਹੋਰ ਕਾਲਾ ਜਿਹਾ ਹੁੰਦਾ, ਬਾਹਲਾ ਹੀ ਗੰਦਾ, ਇੰਨਾ ਗੰਦਾ ਵੈਸੇ ਹੈ ਨਹੀਂ ਜਿੰਨਾ ਕੈਮਰੇ 'ਚ ਤਾਂ ਹੁੰਦਾ ਆ। ਬਾਕੀ ਕੋਈ ਚੱਕਰ ਨਹੀਂ, ਕੱਲ੍ਹ ਨੂੰ ਆਪਾਂ ਇਹ ਸਾਫ਼ ਕਰ ਕਰਕੇ ਨਾ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ, ਕਿਉਂਕਿ ਅੱਜ ਉਹਨੇ ਆਉਣਾ ਸੀ ਮੁੰਡੇ ਨੇ, ਮਿਸਤਰੀ ਨੇ ਵੀ ਆਉਣਾ ਸੀ, ਤੇ ਮੀਂਹ ਪਈ ਜਾਂਦਾ, ਕਹਿੰਦਾ ਬਾਈ ਮੀਂਹ 'ਚ ਕੀ ਕਰੀਏ, ਕਿਉਂਕਿ ਇੱਥੋਂ ਬਾਛੜ ਜਾਂਦੀ ਅੰਦਰ ਹਲਕੀ ਹਲਕੀ। ਆਹ ਦੇਖੋ ਇੱਥੇ ਤੱਕ ਗਿੱਲਾ ਹੋਇਆ ਨਾ, ਇੱਥੇ ਕੁ ਤੱਕ ਬਾਛੜ ਜਾਂਦੀ, ਮੀਂਹ ਤੇਜ਼ ਵੀ ਬਹੁਤ ਹੁੰਦਾ ਆ, ਬਾਛੜ ਜੀ ਵਾਲਾ ਆਉਣ ਡਿਆ, ਇੱਕ ਤਾਂ ਸਿੱਧਾ ਪਈ ਜਾਵੇ ਕੋਈ ਗੱਲ ਨਹੀਂ, ਬਾਛੜਿਆ ਉਹਦੇ ਕਰਕੇ ਜ਼ਿਆਦਾ ਨੁਕਸਾਨ ਹੁੰਦਾ। ਤੇ ਕੋਈ ਚੱਕਰ ਨਹੀਂ, ਇਹ ਵੀ ਕਰਾ ਦਿਆਂਗੇ ਹਨਾ। ਤੇ ਲਿਆਓ ਬਾਬੇ ਪਹਿਲਾਂ ਆਪਾਂ ਬਦਾਮ ਛਿੱਲੀਏ, ਬਦਾਮ ਛਿੱਲ ਕੇ ਕਬੂਤਰਾਂ ਨੂੰ ਦਾਣੇ ਪਾਈਏ। ਓਏ ਸ਼ਾਹ ਖਿਆ ਤੂੰ ਕਿੱਥੇ ਆਇਆ? ਤੇ ਸ਼ੌਂਕ ਕਰ ਲਓ ਪਹਿਲਾਂ ਜਾਨਵਰਾਂ ਦਾ ਵੀ। ਇੱਕ ਵੀਰ ਦਾ ਕੱਲ੍ਹ ਵੀ ਕਮੈਂਟ ਆਇਆ, ਕਹਿੰਦੇ ਬਾਈ ਜਾਨਵਰਾਂ ਦਾ ਤੁਸੀਂ ਸ਼ੌਂਕ ਹੀ ਨਹੀਂ ਕਰਾਉਂਦੇ, ਤੇ ਲਓ ਚੈੱਕ ਕਰੋ ਬਾਈ। ਹਰੇਕ ਵੀਡੀਓ 'ਚ ਤਾਂ ਮੈਂ ਦਿਖਾਉਂਦਾ ਹੁੰਦਾ, ਪਰ ਚਲੋ ਕਲੀਅਰ ਨਹੀਂ ਦਿਖਾਏ ਕਦੀ ਵੀ। ਲਓ ਕਰੋ ਸ਼ੌਂਕ। ਝਾੜੇ ਝੂੜੇ ਪਏ ਆ ਕਬੂਤਰ ਹਨਾ ਸਾਰੇ ਹੀ। ਆਹ ਕਬੂਤਰ ਜਿਹੜਾ ਮੁੰਡੇ ਮੋੜ ਕੇ ਗਈ, ਬਹੁਤ ਹਾਲਤ ਖਰਾਬ ਕੀਤੀ ਸੀ ਉਹ ਉੱਪਰਲੇ ਦੀ, ਹੁਣ ਸੈੱਟ ਹੋ ਗਿਆ ਬਹੁਤ ਹੱਦ ਹੱਦ ਤੱਕ ਨਾ। ਆਹ ਆਪਣਾ ਚੀਨਾ ਐਂ ਰਾਜੀ ਹੋ ਗਿਆ, ਭਾਵੇਂ ਇਹਨੂੰ ਹੁਣ ਛੱਡ ਲਈਏ ਪਰ ਝਾੜੇ ਪਿਆ ਆ। ਆਹ ਆਪਣਾ ਡੱਬੂ, ਇਹ ਵੀ ਗੰਜਾ ਗੁੰਜਾ ਜਿਹਾ ਹੋਇਆ ਪਰ ਝਾੜ ਕੇ। ਚਲੋ ਬਾਬਿਓ ਆਂਡੇ ਉਂਡੇ ਉੱਧਰੋਂ ਚੱਕ ਲਿਆਂਦੇ ਸਾਰੇ ਮੈਂ ਹਨਾ, ਜਿਹੜੇ ਆਪਣੇ ਸੀਗੇ ਦੂਜਿਆਂ ਦੇ ਪਹਿਲੀ ਪਹਿਲੀ ਵਾਰੀ ਦਿੱਤੇ ਸੀ ਇਹਨਾਂ ਨੇ ਜਿਹੜੇ, ਉਹ ਆਂਡੇ ਚੱਕ ਤੇ, ਤੇ ਉਹ ਆਂਡੇ ਦਿੰਦੇ ਸਿੱਟ, ਤੇ ਹੁਣ ਗਾਂਹ ਇਹ ਨਵੇਂ ਆਂਡੇ ਦੇ ਲੂਗੀਆਂ ਹਨਾ, ਕਿਉਂਕਿ ਪਹਿਲਾਂ ਮਿਸ ਪਈ ਹੁੰਦੀ ਕਿਤੇ ਨਾ ਕਿਤੇ, ਕਬੂਤਰੀਆਂ ਆਪਸ 'ਚ ਮਿਲਦੀਆਂ ਰਹਿੰਦੀਆਂ, ਕਬੂਤਰ ਵੀ ਆਪਸ 'ਚ ਮਿਲ ਮਿਲ ਜੋੜਾ ਲਾਉਂਦੇ ਰਹਿੰਦੇ ਹਨਾ, ਤੇ ਨਾਲੇ ਜਾ ਕੇ ਕਬੂਤਰੀ ਮਿਲਾ ਦਿੰਦੇ। ਇਸ ਕਰਕੇ ਪਹਿਲੇ ਆਂਡੇ ਆਪਾਂ ਸਿੱਟੀ ਦੇ ਹੀ ਆ ਹਮੇਸ਼ਾ ਹੀ। ਹੁਣ ਦੂਜੇ ਆਂਡੇ ਰੱਖਾਂਗੇ ਇਹਨਾਂ ਦੇ ਜਿਨ੍ਹਾਂ ਦੇ ਸਾਰੇ ਹੀ ਆਪਾਂ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਬਹੁਤ ਸੋਹਣਾ ਕਮੈਂਟ ਕੀਤਾ ਸੀ ਬਾਈ ਨੇ ਵੀ ਬਾਈ ਇਹਨਾਂ ਨੂੰ ਬਾਕੀਆਂ ਨਾਲ ਵੀ ਸ਼ੇਅਰ ਕਰੋ ਕਿ ਜਿਹੜੇ ਦੂਸਰ ਵਾਲੇ ਕਬੂਤਰ ਆਪਾਂ ਕਿੱਦਾਂ ਉਡਾਈਦੇ। ਦੂਸਰ ਵਾਲੇ ਕਬੂਤਰ ਘਰੇ ਬਾਬੇ ਢਾਂਗੀ ਲਾ ਕੇ ਉਡਾਈਦੇ ਆ, ਜਾਂ ਨੀਵੀਂ ਜਾਂ ਅੱਬਲ ਤੇ ਲਾ ਕੇ ਉਡਾਓ, ਕਿਉਂਕਿ ਬਾਹਰ ਫਿਰ ਕਬੂਤਰ ਚੜ੍ਹਦੇ ਨਹੀਂ, ਖੜੀ ਢਾਂਗੀ ਤੇ ਚੀੜ ਕਰਨ ਲੱਗ ਪੈਂਦੇ ਐਂਡਲੇ ਟਾਈਮ ਦੇ ਵਿੱਚ। ਘਰੇ ਤੁਸੀਂ ਢਾਂਗੀ ਲਾ ਕੇ ਉਡਾਉਣੇ ਆ, ਜਦੋਂ ਕਬੂਤਰ ਬਹਿ ਜਿੱਦਾਂ ਤੁਹਾਨੂੰ ਪਤਾ ਵੀ ਇੰਨੇ ਕੁ ਵਜੇ ਕਬੂਤਰ ਸਾਡੇ ਮੰਦੇ ਹੁੰਦੇ ਜਾਂ ਇੰਨੇ ਕੁ ਵਜੇ ਬਹਿੰਦੇ ਆ, ਇੰਨਾ ਕੁ ਟਾਈਮ ਆ, ਉਸ ਟਾਈਮ ਆਪਦੀ ਢਾਂਗੀ ਭੜਕਾਓ ਲਾਓ, ਰੋਜ਼ ਅੱਧਾ ਅੱਧਾ ਘੰਟਾ ਉਹਨਾਂ ਦਾ ਭੜਕਾਓ, ਮਤਲਬ ਵਧਾਓ, ਸੋਰੀ ਭੜਕਾਓ ਕਹੀ ਜਾਂਦਾ, ਵਧਾਓ ਉਹਨਾਂ ਦਾ। ਤੇ ਜਦੋਂ ਕਬੂਤਰ ਤੁਹਾਡੇ ਵਧੀਆ ਐਨ ਟਿਕਣ ਲੱਗ ਪਏ ਜੀ, ਦੋ ਵਜੇ ਦਾ, ਢਾਈ ਦਾ, ਤਿੰਨ ਦਾ, ਜਿੰਨੇ ਦਾ ਵੀ ਟਾਈਮ ਕਰਨ, ਜੇ ਦੂਸਰ ਵਾਲੀਆਂ ਬਾਜ਼ੀਆਂ 'ਚ ਕਹਿੰਦੇ ਨਾ ਆਪਾਂ ਦੂਸਰ ਤੀਸਰ ਚੌਸਰ ਵੀ ਖੇਡਣੀ, ਤਾਂ ਕਬੂਤਰ ਤੁਹਾਡਾ ਲੱਗਾ ਹੋਣਾ ਚਾਹੀਦਾ ਪੂਰਾ ਢਾਂਗੀ ਤੇ। ਵੀ ਕਬੂਤਰ ਸਵੇਰੇ ਛੇ ਵਜੇ ਸੱਤ ਵਜੇ ਕੱਢਿਆ, ਸੱਤ ਵਜੇ ਕੱਢ ਕੇ ਕਬੂਤਰ ਚਾਰ ਪੰਜ ਵਜੇ ਦਾ ਟਾਈਮ ਕੱਢ ਕੇ ਢਾਂਗੀ ਤੇ ਬੈਠੇ ਹਰੇਕ ਡਾਰ। ਇਹ ਤੁਹਾਨੂੰ ਬਣਾਉਣਾ ਪੈਣਾ ਇੱਦਾਂ ਦਾ, ਪਰ ਮਿਹਨਤ ਕਰਨੀ ਪੈਣੀ ਆ। ਲੱਗਣ 'ਚ ਇਹ ਬਹੁਤ ਲੱਗੂਗਾ ਵੀ ਹਾਂ ਸੌਖਾ ਆ, ਪਰ ਇਹ ਔਖਾ ਬਹੁਤ ਆ ਵੀ ਕਬੂਤਰ ਨੂੰ ਹਰੇਕ ਡਾਰ ਆਪਾਂ ਪੰਜ ਵਜੇ ਦੀ ਚਾਰ ਵਜੇ ਦੀ ਕਰਾਉਣੀ ਔਖਾ ਹੀ ਆ। ਪਰ ਆਹ ਦਿਨਾਂ 'ਚ ਕਬੂਤਰ ਕਰਦੇ ਆ, ਇਹ ਸਭ ਨੂੰ ਪਤਾ ਹੋਊਗਾ, ਜਿਹੜੇ ਵੀਡੀਓ ਆਪਣੇ ਨਾਲ ਸਹਿਮਤ ਹੋਊਗੇ, ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਹੋਊਗੀ, ਉਹ ਸਹਿਮਤ ਹੋਣਗੇ Kabutar ਚਾਰ ਪੰਜ ਵਜੇ ਦਾ ਟਾਈਮ ਆਹ ਦਿਨਾਂ 'ਚ ਕਰਦੇ ਆ, ਕਿਉਂਕਿ ਆਪਾਂ ਲੋ ਦੇ ਵਿੱਚ ਦੋ ਦੋ ਵਜੇ ਤੱਕ Kabutar ਉਡਾਈ ਜਾਂਦੇ ਆ, ਤੇ ਆਹ ਦਿਨਾਂ 'ਚ ਵੀ ਕਬੂਤਰਾਂ ਨੂੰ ਇੰਨਾ ਟਾਈਮ ਕਰਨਾ ਚਾਹੀਦਾ। ਤੇ ਲਗਾਤਾਰ ਉਹਨੂੰ ਇਹ ਹੋਣਾ ਚਾਹੀਦਾ ਵੀ ਪੰਜ ਵਜੇ ਢਾਂਗੀ ਖੜ੍ਹੀ ਆ ਨਾ, ਤੇ ਪੰਜ ਵਜੇ ਢਾਂਗੀ ਖੜ੍ਹਦੀ ਤੇ ਸਿਰੇ ਹੀ ਉਹਨੂੰ ਬਹਿਣਾ ਚਾਹੀਦਾ ਕਬੂਤਰ ਨੂੰ ਭੜਕਾਈ ਤੇ। ਇਸ ਹਿਸਾਬ ਨਾਲ Kabutar ਤੁਹਾਡਾ ਦੂਸਰ 'ਚ ਲੱਗਾ ਹੋਵੇ। ਤੇ ਬਾਕੀ ਉਹਨਾਂ ਨੂੰ ਵਧਾਉਣ ਡਾਉਣ ਦਾ ਮੈਂ ਸਾਰਾ ਕੁਝ ਦੱਸਿਆ ਹੋਇਆ ਹਨਾ, ਗੁੜ ਦੱਸਿਆ, ਆਹ ਦਿਨਾਂ 'ਚ ਉਹ ਗੁੜ ਬਣਾਓ। ਕੱਲ੍ਹ ਜਿਹੜੀ ਆਪਾਂ ਵੀਡੀਓ ਪਾਈ ਸੀ ਵਲੋਗ ਹਨਾ, ਉਹਦੇ ਮੈਂ ਮੈਸੇਜ ਬਾਕਸ ਦੇ ਵਿੱਚ ਵੀ ਉਹ ਲਿੰਕ ਦਿੱਤਾ। ਇਸ ਇਸ ਵੀਡੀਓ ਦੇ ਮੈਂ ਮੈਸੇਜ ਬਾਕਸ ਦੇ ਵਿੱਚ ਵੀ ਲਿੰਕ ਦੇ ਦੂੰਗਾ ਤੇ ਡਿਸਕ੍ਰਿਪਸ਼ਨ 'ਚ ਵੀ ਲਿੰਕ ਦੇ ਦੂੰਗਾ ਉਸ ਵੀਡੀਓ ਦਾ ਗੁੜ ਵਾਲੀ ਦਾ, ਉਹ ਤੁਸੀਂ ਬਣਾ ਲਿਓ। ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਬਾਈ ਕਹਿੰਦਾ ਵੀ ਸਮਾਨ ਸਮੂਨ ਬਹੁਤ ਖਿਲ ਰਿਹਾ। ਉਹ ਬਾਈ ਇਹ ਰੰਗ ਕਰਦੇ ਸੀਗੇ ਤੇ ਵਿੱਚੇ ਰੁਕ ਗਏ ਹਨਾ, ਉਹਨਾਂ ਦਾ ਹੀ ਸਮਾਨ ਸਮੂਨ ਆ, ਪੌੜੀ ਪੂੜੀ ਏ ਟੂ ਜ਼ੈਡ, ਬੁਰਸ਼ ਰੂਲੇ ਰਾਲੇ ਉਹਨਾਂ ਨੇ ਉੱਦਾਂ ਹੀ ਸਿੱਟੇ ਆ ਨਾ, ਆਪਣਾ ਕੋਈ ਸਮਾਨ ਨਹੀਂ ਹੈਗਾ, ਆਪਣਾ ਖਾਲੀ ਆ। ਇੱਕ ਉਹ ਫੱਟਾ ਜਿਹਾ ਹੋਣਾ ਉਹ ਚੱਕ ਕੇ ਸਿੱਟ ਦਿੰਦੇ, ਉਹਦੇ ਨਾਲੋਂ ਸੀਗਾ, ਉਹ ਮੈਂ ਸਿੱਟਿਆ ਨਹੀਂ, ਉਹ ਮੈਨੂੰ ਚਾਹੀਦਾ ਪਰ ਮੀਂਹ ਨਾਲ ਗਿੱਲਾ ਹੋ ਕੇ ਖਰਾਬ ਹੋ ਗਿਆ, ਹੁਣ ਮੇਰੇ ਕੰਮ ਦਾ ਨਹੀਂ ਹੈਗਾ ਤੇ ਉਹ ਸਿੱਟ ਦਾਂਗੇ। ਬਾਕੀ ਬਾਈ ਇਹ ਸਾਰਾ ਸਮਾਨ ਉਹਨਾਂ ਦਾ ਹੀ ਆ ਪਿਆ, ਆਪਣਾ ਕੁਛ ਨਹੀਂ ਹੈਗਾ। ਜਿੱਦੋਂ ਚੱਕੂਗੇ ਤੇ ਮੈਂ ਝਾੜੂ ਮਾਰੂੰਗਾ ਉੱਤੇ ਹਨਾ। ਤੇ ਇੱਥੋਂ ਕੁ ਤਾਂ ਉੱਦਾਂ ਹੀ ਮੀਂਹ ਨਾਲ ਰੁੜ ਰੁੜ ਜਾਂਦਾ ਸਾਰਾ ਹੀ, ਸਾਫ਼ ਹੀ ਆਪਣਾ ਇੱਧਰਲੀ ਸਾਈਡ ਤੋਂ ਤਾਂ, ਇੱਧਰ ਤਾਂ ਗੰਦ ਪਿਆ। ਟਰੇ ਤਾਂ ਮੈਂ ਹੁਣ ਕੱਢ ਕੇ ਰੱਖੀ ਹੈ ਨਾ, ਦਾਣਾ ਪਾਉਂਦਾ ਸੀ ਤੇ ਉਹ ਜਾਲ ਚੱਕ ਕੇ ਅੰਦਰ ਰੱਖਿਆ ਆਪਾਂ ਉਹ ਵਾਲਾ, ਤੇ ਉਦੋਂ ਕੱਢੀ ਸੀਗੀ। ਬਾਕੀ ਇਹ ਬਾਈ ਜਦੋਂ ਰੰਗ ਰੁੰਗ ਹੋਊਗਾ, ਇੱਥੇ ਬਾਹਰ ਸਾਰਿਆਂ ਨੂੰ ਪਤਾ ਹੋਣਾ ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਕਿ ਮੈਂ ਡੇਲੀ ਝਾੜੂ ਮਾਰਦਾ ਸੀ ਬਿਨ ਨਾਗਿਓ ਸਾਰੇ ਕੋਠੇ ਤੇ, ਜਿੱਡਾ ਵੀ ਆਪਣਾ ਕੋਠਾ ਹੈਗਾ ਨਾ, ਤੇ ਸਾਰੇ ਤੇ ਡੇਲੀ ਝਾੜੂ ਮਾਰੀਦਾ ਸੀ, ਡੇਲੀ ਸਫਾਈ ਹੁੰਦੀ ਸੀ ਪੂਰੀ। ਹੁਣ ਆਹ ਖੁੱਡੇ ਦੀ ਵੀ ਇੰਨੀ ਤਰੀਕੇ ਨਾਲ ਗੰਦ ਜਿਹਾ ਲੱਗਣ ਡਿਆ ਹਨਾ, ਆਹ ਬਾਛੜ ਜਾਂਦੀ ਤਾਂ ਕਰਕੇ ਚਾਦਰ ਲਾਈ, ਇਹ ਲਾ ਕੇ ਆਹ ਸਾਰਾ ਪੱਟੀ ਪੁੱਟੀ ਉਹਨਾਂ ਨੇ ਮਾਰੀ ਆ, ਰੰਗ ਕਰਨ ਤੋਂ ਰੁਕੇ ਪਏ ਆ ਕਿਉਂਕਿ ਮੀਂਹ ਪਈ ਜਾਂਦੇ ਆ। ਮੀਂਹ ਹਟੂਗੇ ਤੇ ਇਹਨਾਂ ਨੂੰ ਖੁੱਡਿਆਂ ਨੂੰ ਰੰਗ ਹੋਣਾ, ਤੇ ਫਿਰ ਆਹ ਛਤਰੀਆਂ ਛੁਤਰੀਆਂ ਸਭ ਮੈਂ ਸਿੱਟ ਦੇਣੀਆਂ, ਕੋਈ ਨਹੀਂ ਰੱਖਣੀ ਆਪਾਂ ਇਹ। ਇਹ ਕਿਉਂਕਿ ਆਹ ਹਨੇਰੀਆਂ ਨੂੰ ਡਿੱਗ ਡੁੱਗ ਕੇ ਵਿੰਗੇ ਟੇਢੀਆਂ ਨਾਲੇ ਹੈ ਵੀ ਨਹੀਂ ਕਿਸੇ ਕੰਮ ਦੀਆਂ, ਅਸੀਂ ਇੱਥੋਂ ਲਈਆਂ ਸੀ ਲੋਕਲ ਹੀ, ਆਪ ਆਹੀ ਸਾਲ ਬਣਾਈਆਂ ਸੀ ਆਪਾਂ, ਇਹ ਕਿਸੇ ਕੰਮ ਦੀਆਂ ਨਹੀਂ, ਨਿਕੰਮੀਆਂ ਨਿਕਲੀਆਂ। ਕਿ ਵਧੀਆ ਬੰਦੇ ਤੋਂ ਲੈ ਕੇ ਆਵਾਂਗੇ ਵਧੀਆ ਛਤਰੀਆਂ ਤੇ ਡੰਡੇ ਆਪਣੀਆਂ ਜਿਹੜੀਆਂ ਢਾਂਗੀਆਂ ਉਹ ਸਾਰੇ ਹੈਵੀ ਆਪ ਬਣਾਏ ਆ, ਹੈਵੀ ਆ, ਆਹ ਵੀ ਹੈਵੀ ਆ, ਪੂਰੇ ਹੈਵੀ ਆ, ਮਤਲਬ ਜਿਹੜੇ ਆਪ ਲਿਆ ਕੇ ਪੈਪ ਤੇ ਆਪ ਬਣਵਾਏ ਸੀਗੇ। ਛਤਰੀਆਂ ਸਿੱਟ ਦੇਣੀਆਂ, ਪਿੰਜਰੇ ਲਿਆਉਣੇ ਜਿਹੜੇ ਜਾਲਾਂ 'ਚ ਧੁੱਪ ਲਵਾਉਣ ਵਾਲੇ ਆ ਉਹ ਨਵੇਂ ਲਿਆਉਣੇ, ਉਹ ਵੀ ਆਪਣੇ ਬਹੁਤ ਪੁਰਾਣੇ ਖਰਾਬ ਹੋ ਗਏ ਹਨਾ, ਉਹ ਮੈਂ ਪਹਿਲਾਂ ਲਏ ਸੀ, ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਪਿੰਜਰੇ ਲਿਆਂਦੇ ਸੀ, ਉਹ ਸਾਰੇ ਖਰਾਬ ਖਰੂਬ ਹੁਣ ਹੋ ਗਏ ਆ। ਬਾਬੇ ਗਾਰਡਨ 'ਚ ਆ ਗਏ ਆ ਤੇ ਮੀਂਹ ਮੂੰਹ ਪੈਣ ਕਰਕੇ ਘਾਹ ਬਾਹਲਾ ਹੋਇਆ, ਤੁਲਸੀ ਬੜੀ ਹੋ ਗਈ ਹੈ ਨਾ ਏ ਟੂ ਜ਼ੈਡ, ਤੇ ਫਲ ਪਿਆ ਹੋਇਆ ਤੇ ਬੂਟੇ ਵੀ ਐਂ ਥੱਲੇ ਡਿੱਗੀ ਜਾਂਦੇ, ਇਹਨਾਂ ਨੂੰ ਡੰਡੇ ਡੁੰਡੇ ਜਿਹੇ ਲਾਉਂਦੇ ਆ। ਏ ਟੂ ਜ਼ੈਡ ਭਰੇ ਪਏ ਆ ਬੂਟੇ ਬਾਬੇ ਦੀ ਕਿਰਪਾ ਨਾਲ। ਤੇ ਇਹਨਾਂ ਨੂੰ ਆਹ ਸੰਤਰੇ ਆ ਵੀ ਡਿੱਗੀ ਜਾਂਦਾ ਥੱਲੇ ਨੂੰ, ਭਾਰ ਕਿਉਂਕਿ ਬੂਟੇ ਛੋਟੇ ਆ ਤਾਂ ਭਾਰ ਪੈ ਗਿਆ ਜ਼ਿਆਦਾ। ਇੱਦਾਂ ਹੀ ਆ ਨਿੰਬੂਆਂ ਦਾ ਵੀ ਇੱਦਾਂ ਹੀ ਆ। ਤੇ ਤੁਲਸੀ ਨੇ ਗੰਦ ਹੀ ਬਹੁਤ ਪਾਤਾ, ਤੁਲਸੀ ਤੁਲਸੀ ਹੋ ਗਈ ਸਾਰੇ। ਘਾਹ ਇੱਕ ਮੀਂਹ ਪੈਣ ਨਾਲ ਘਾਹ ਵੀ ਹੈ ਨਾ ਗਲ ਗਿਆ ਸਾਰਾ ਹੀ। ਤੇ ਮਾਲੀ ਪਹਿਲਾਂ ਆਉਂਦਾ ਸੀ, ਮਾਲੀ ਵੀ ਹੁਣੋਂ ਹਟ ਗਿਆ, ਤੇ ਆਪ ਹੀ ਕਰਦੇ ਆ ਅੱਜ ਕਟਿੰਗ ਕੁਟਿੰਗ, ਪਰ ਗਿੱਲਾ ਹੀ ਬਹੁਤ ਆ, ਹਜੇ ਕੱਟਣਾ ਇਹਨੂੰ ਕੀ ਆ, ਸਵੇਰੇ ਦੇਖਾਂਗੇ ਨਾ। ਆਹ ਅਮਰੂਦ ਲੱਗੇ ਆ, ਤੇ ਇੱਧਰ ਆਪਣੀਆਂ ਮੌਸਮੀਆਂ ਫੇਰ ਦੁਬਾਰਾ ਤਿਆਰ ਆ। ਪਿਛਲੀ ਵਾਰੀ ਫਲ ਇਹਨੇ ਥੋੜ੍ਹਾ ਦਿੱਤਾ ਸੀਗਾ ਤੇ ਐਤਕੀ ਫਲ ਬਹੁਤ ਆ ਬਾਬੇ ਦੀ ਕਿਰਪਾ ਨਾਲ। ਤੇ ਆਹ ਸੰਤਰੇ, ਨਿੰਬੂ, ਸੋਰੀ ਨਿੰਬੂ, ਇਹ ਕਾਗਜ਼ੀ ਨਿੰਬੂ ਆ ਜਿਹੜੇ ਪਤਲੇ ਪਤਲੇ ਬਰੀਕ ਨਹੀਂ ਹੁੰਦੇ, ਇਹ ਉਹ ਨਿੰਬੂ ਆ। ਇਹਨੂੰ ਵੀ ਵਾਧੂ ਮਾਲ ਆ। ਆਹ ਰਹਿ ਗਿਆ ਇੱਕ ਵਿਚਾਰਾ ਛੜਾ, ਇਹਨੂੰ ਨਹੀਂ ਲੱਗਾ ਕੁਛ ਵੀ। ਤੇ ਇੱਧਰ ਇੱਕ ਚੀਕੂਆਂ ਦਾ ਬੂਟਾ ਵੀ ਆਪਾਂ ਲਾਇਆ ਹਾ, ਤੇ ਇੱਥੇ ਵੀ ਚੀਕੂਆਂ ਦੇ ਫੁੱਲ ਫੁੱਲ ਪੈਣ ਡਏ ਆ ਹਜੇ, ਪਰ ਲੱਗੇ ਨਹੀਂ ਹਜੇ। ਤੇ ਆਹ ਹੈਗੀ ਅੰਗੂਰਾਂ ਦੀ ਵੇਲ, ਇਹ ਆਪੀ ਹੋਈ ਹੈ, ਕਾਲੇ ਅੰਗੂਰ ਨਹੀਂ ਜਿਹੜੇ ਮੋਟੇ ਮੋਟੇ ਹੁੰਦੇ, ਇਹ ਉਹਨਾਂ ਦੀ ਵੇਲ ਆ, ਇਹ ਆਪੀ ਉੱਗੀ ਆ। ਤੇ ਕੁਛ ਤੁਹਾਨੂੰ ਇੱਥੋਂ ਕੁ ਦਿਖਾਉਣਾ ਸਾਈਡ ਤੋਂ ਜਾ ਕੇ ਕਿੱਦਾਂ ਦਾ ਆਪਾਂ ਮਾਹੌਲ ਚੱਲ ਜਿਹਾ ਬਣਾਇਆ ਇੱਥੇ ਚ। ਐ ਵਧੀਆ, ਜਿੰਨੀ ਹਰਿਆਲੀ ਉਹ ਸੋਹਣੀ ਲੱਗਦੀ ਆਪਾਂ ਨੂੰ, ਨਾਲ ਨਾਲ ਜਾਨਵਰ ਦੇ ਸ਼ੌਂਕ ਨਾਲ ਇਹ ਵੀ ਸ਼ੌਂਕ ਹੈਗਾ ਆ। ਹੁਣ ਇੱਥੇ ਮੈਂ ਲਿਆ ਕੇ ਨਾ ਜਿੱਦਾਂ ਜਿਹੜੀ ਚਿੜੀਆਂ, ਇਹਦੇ ਵਿੱਚ ਚਿੜੀਆਂ ਬਹੁਤ ਰਹਿੰਦੀਆਂ ਸੀ, ਤੇ ਪਿਛਲੀ ਵਾਰੀ ਮਾਲੀ ਇਹਨੂੰ ਰਗੜ ਕੇ ਵੱਢ ਗਿਆ ਤੇ ਉਹ ਜਿਹੜੇ ਪਾਣੀ ਪੈਂਦਾ ਰਿਹਾ ਉੱਤੇ ਹੈ ਨਾ, ਆਲਣੇ ਉਲਣੇ ਖਰਾਬ ਹੋ ਗਏ। ਤੇ ਇੱਕ ਦੋ ਬੂਟੇ ਇੱਥੇ ਸੀ ਸੁੱਕ ਗਏ, ਉਹਨਾਂ 'ਚ ਵੀ ਬਹੁਤ ਚਿੜੀਆਂ ਰਹਿੰਦੀਆਂ ਸੀ, ਲਾਲ ਜਿਹੀਆਂ ਜਿਹੜੀਆਂ ਸਟ੍ਰਾਬੇਰੀ ਫਿੰਚ ਕਹਿੰਦੇ ਆ, ਉਹ ਨਹੀਂ ਕਿੱਥੋਂ ਆ ਗਈਆਂ ਰਹਿੰਦੀਆਂ ਤੇ ਬਹੁਤ ਹੋ ਗਈਆਂ ਇੱਥੇ ਆਪਣੇ। ਤੇ ਉਹ ਉੱਥੇ ਉਹਨਾਂ ਦੀ ਟੰਗਦੇ ਆ ਲਿਆ ਕੇ, ਉਹਨਾਂ ਦੇ ਨਾਲ ਨਾ ਆਲਣੇ ਜਿਹੇ ਬਣਾ ਕੇ, ਇੱਧਰਲੇ ਬੂਟੇ ਨੂੰ ਵੀ ਟੰਗ ਦਾਂਗੇ, ਉਹ ਉੱਪਰਲੇ ਨੂੰ ਵੀ ਟੰਗ ਦਾਂਗੇ ਇੱਥੇ। ਚਲੋ ਬਾਬਿਓ, ਆ ਵੀ ਆਪਾਂ ਕੱਲ੍ਹ ਨੂੰ ਜੋੜੇ ਲਾਉਣੇ ਇਹਨਾਂ ਨੂੰ, ਪਹਿਲਾਂ ਡੀਵੋਰਮਿੰਗ ਕਰਨੀ ਇਹਨਾਂ ਦੀ, ਜਿੱਦਾਂ ਮਤਲਬ ਪਾਣੀ ਗੁਲੀ ਗੁਲੀ ਲਾ ਕੇ ਹਨਾ, ਤੇ ਸੈਟਮੈਂਟ ਜੇ ਕਰ ਲਈਏ ਫੇਰ ਲਾਵਾਂਗੇ। ਇੱਕ ਆਹ ਕਬੂਤਰ ਰਹਿੰਦਾ ਆਪਣਾ ਜੋੜੇ ਲਾਉਣ ਵਾਲਾ, ਇੱਕ ਉਹ ਨਾਲ ਬੈਠਾ ਕੱਟੀਆਂ ਦਾ, ਇਹ ਵੀ ਲਾਉਣਾ ਆ, ਉਹ ਕਾਲੀਆਂ ਦਾ ਪਿਆ ਉਹ ਵੀ, ਤੇ ਇੱਕ ਉਹ ਚੀਨਾ ਲਾਉਣਾ ਸਿਰੇ ਤੇ ਪਿਆ, ਦੋ ਵਿੱਚ ਬੈਠੇ ਆ, ਇੱਕ ਆਹ ਲਾਲ ਸਿਰ ਵਾਲਾ। ਤਕਰੀਬਨ ਹੀ ਆ ਤਿੰਨ ਚਾਰ ਵੀ ਲਾਉਣੇ ਹੀ ਆ, ਸਾਰੇ ਲਾਉਣ ਵਾਲੇ ਹੀ ਆ, ਮਤਲਬ ਕਬੂਤਰ ਐਤਕੀ ਲਾ ਦੇਣੇ ਜੋੜੇ। ਤੇ ਆਪਾਂ ਜੋੜੀਆਂ ਵੀ ਸਾਵੀਆਂ ਜਿਹੀਆਂ ਰੱਖੀਆਂ, ਹੁਣ ਸਾਰੀਆਂ ਮੈਂ ਵੰਡ ਦਿੱਤੀਆਂ ਸੀ ਹਨਾ ਜੋੜੀਆਂ, ਜੋੜੀਆਂ ਉਨੀਆਂ ਕੀ ਰੱਖੀਆਂ ਜਿੰਨੀਆਂ ਕੁ ਆਪਾਂ ਲਾਉਣੀਆਂ, ਐਵੇਂ ਆਵਾਗਾਉਣ ਹਨਾ ਔਖਾ ਹੁੰਦਾ ਫਿਰ ਕੰਮ, ਜ਼ਿਆਦਾ ਸਮਝ ਵੀ ਨਹੀਂ ਆਉਂਦੀ, ਕਿਉਂਕਿ ਐਤਕੀ ਪੱਠੇ ਪੁੱਠੇ ਬਹੁਤ ਰੁੱਕ ਗਏ ਆ, ਉਹਨਾਂ ਦੇ ਵਿੱਚੋਂ ਵੀ ਲਾਵਾਂਗੇ ਤੇ ਕੁਛ ਮੈਂ ਵੰਡ ਵੀ ਦਿੱਤੇ ਆ ਤੇ ਕੁਛ ਥੋੜ੍ਹੇ ਜਿਹੇ ਹੋਰ ਦੇ ਦੇਵਾਂਗੇ ਹਨਾ। ਮੈਨੂੰ ਕਈਆਂ ਵੀਰਾਂ ਦੇ ਆਏ ਆ ਮੈਸੇਜ ਆਏ, ਫੋਨ ਆਏ ਹਨਾ, ਤੇ ਉਹਨਾਂ ਨੂੰ ਮੈਂ ਆਪੇ ਫੋਨ ਦੇ ਨੰਬਰ ਸੇਵ ਕੀਤੇ ਹੋਏ ਆ, ਮੈਂ ਆਪ ਹੀ ਬੈਕ ਕਾਲ ਕਰਕੇ ਜਿੱਦਣ ਆਪਾਂ ਆਹ ਬਾਜੀਆਂ ਬੂਜੀਆਂ ਦਾ ਕੀੜਾ ਨਿਕਲ ਹੀ ਜਾਵੇ ਹਨਾ, ਨਹੀਂ ਛੱਡਣੀਆਂ, ਉਦਣ ਫਿਰ ਉਹ ਵੀ ਵੰਡ ਦਿਆਂਗੇ, ਉਹ ਵੀ ਦੇ ਦਾਂਗੇ ਹਨਾ, ਫਿਰ ਨਵੇਂ ਕਢਾਵਾਂਗੇ ਬੱਚੇ ਹੋਰ। ਇਸ ਕਰਕੇ ਮੈਂ ਸਾਰੇ ਜੋੜੇ ਲਾ ਲੈਣੇ ਆ, ਬੱਚੇ ਨਵੇਂ ਕਢਾਵਾਂਗੇ ਤੇ ਉਹ ਕਿਸੇ ਹੋਰ ਵੀਰਾਂ ਦੇ ਕੰਮ ਆ ਜਾਣਗੇ ਹਨਾ, ਜਾ ਕੇ ਬੱਚੇ ਜੋੜੇ ਜੂੜੇ ਲਾ ਲੈਣਗੇ, ਆਂਡੇ ਉਂਡਿਆਂ ਨੂੰ ਬੱਚੇ ਬੁੱਚੇ ਕਢਾ ਲੈਣਗੇ। ਚੰਗੇ ਕਬੂਤਰ ਆ ਸਾਰੇ, ਵਧੀਆ ਹੀ ਆ, ਇਹਨਾਂ ਇਹਨਾਂ ਦੇ ਬੱਚੇ ਆ ਸਾਰਿਆਂ ਦੇ। ਤੇ ਆਹ ਵੀ ਬੱਚੇ ਆਪਣੇ ਕੋਲ ਕਿੰਨੇ ਬਚੇ ਹੋਏ ਆ, ਇੱਧਰ ਵੀ ਤੁਹਾਨੂੰ ਦਿਖਾਉਣਾ ਮੈਂ। ਇੱਕ ਮਿੰਟ ਖੁੱਡਾ ਬੰਦ ਕਰ ਲਈਏ ਪਹਿਲਾਂ, ਕਿਉਂਕਿ ਆਪਣੇ ਨਾਲ ਦੋ ਚਾਂਸ ਹੋ ਗਏ ਆ ਕਬੂਤਰ ਨਿਕਲਣ ਵਾਲੇ।
ਤੇ ਹੁਣ ਨਹੀਂ ਉਹ ਗਲਤੀ ਕਰਨੀ ਕੋਈ ਵੀ। ਆ ਵੀ ਬੱਚੇ ਸਾਰੇ ਆਪਣੇ ਉਡਾਨ ਵਾਲੇ ਹੀ ਆ, ਮੈਂ ਪਹਿਲਾਂ ਵੀ ਦਿਖਾਏ ਹੋਏ ਆ ਨਾ। ਤੇ ਇਹ ਤਾਂ ਸਾਰੇ ਉਡਾਵਾਂਗੇ ਅਗਲੇ ਸਾਲ, ਕਿਉਂਕਿ ਇਹ ਇਸ ਸਾਲ ਦੇ ਹੀ ਬੱਚੇ ਆ, ਕਲੀਆਂ ਵਾਲੇ ਸੀਗੇ ਤੇ ਪੱਟ ਪੁੱਟ ਕੇ ਕੁਛ ਸਰ ਕੀਤੇ ਆ, ਕੁਛ ਕੁ ਨਹੀਂ। ਜਿਹੜੇ ਇਹਨਾਂ ਚੋਂ ਸਰ ਹੋ ਗਏ ਉਹ ਚੱਕ ਕੇ ਆਪਾਂ ਥੱਲੇ ਲੈ ਜਾਣੇ ਆ, ਉਹਨਾਂ ਨੂੰ ਉਡਾਵਾਂਗੇ ਹੁਣ। ਜਿੱਦਾਂ ਉਹ ਬੱਚਾ ਬੈਠਾ ਇੱਕ, ਠੀਕ ਆ, ਇਹ ਵੀ ਇਹ ਵੀ ਸਾਰ ਹੋ ਚੱਲਾ, ਥੋੜਾ ਹੀ ਰਹਿ ਗਿਆ, ਕਿਉਂਕਿ ਧੌਣ ਧੌਣ ਝੜੀ ਆ। ਇਹ ਕਬੂਤਰ ਇਦਾਂ ਦੇ ਲੱਗਣ ਡੇ ਨਾ, ਘਸੇ ਭਸੇ ਜੀ ਝੜੇ ਹੋਏ ਆ। ਆ ਵੀ ਕਬੂਤਰੀ ਆਪਣੀ ਝੜ ਝੁੜ ਕੇ ਆਪੇ ਹੀ ਸਰ ਹੋ ਗਈ ਆ। ਤੇ ਇਹ ਇਹ ਤਾਂ ਮੈਂ ਨਸਲ 'ਚ ਪਾਉਣੀ ਕਬੂਤਰੀ, ਆ ਵੀ ਨਸਲ 'ਚ ਪਾਉਣੀ ਆਪਾਂ, ਠੀਕ ਆ। ਤੇ ਇਹਨਾਂ 'ਚੋਂ ਵੀ ਦੋ ਤਿੰਨ ਕਬੂਤਰੀਆਂ ਹੋਰ ਆ ਜਿਹੜੀਆਂ ਆਪਾਂ ਨਸਲ 'ਚ ਪਾਉਣੀਆਂ। ਇੱਕ ਉਹ ਲਾਲ ਜਿਹੇ ਸਿਰ ਵਾਲੀ ਜਿਹੜੀ ਉਧਰ ਆਪਣੀ ਟਾਵਰ ਤੇ ਰਹਿ ਗਈ ਨਾ, ਇਹ ਵੀ ਨਸਲ ਨੂੰ ਹੀ ਪਾ ਲੈਣੀ ਆ। ਤੇ ਹੋਰ ਵੀ ਦੋ ਚਾਰ ਕਬੂਤਰ ਹੋਰ ਵੀ ਆ ਇਹਨਾਂ ਦੇ ਵਿੱਚੋਂ ਕੱਢਣ ਵਾਲੇ, ਚਾਰ ਪੰਜ ਕਬੂਤਰੀਆਂ ਕੱਢਣੀਆਂ ਆ। ਇੱਕ ਉਹ ਝਾਲਰਾਂ ਵਾਲੀ ਕੱਢ ਲੈਣੀ ਆਪਾਂ, ਉਹ ਵੀ ਨਸਲ ਨੂੰ ਹੀ ਪਾਵਾਂਗੇ। ਮਤਲਬ ਐਤਕੀ ਲਾਵਾਂਗੇ ਤੀਹ ਤੇ ਇੱਕ ਉਹ ਬੈਠੀ ਟੂਸਿਆਂ ਵਾਲੀ ਕਬੂਤਰੀ, ਉਹ ਵੀ ਕੱਢਣੀ ਆ। ਤੀਹ ਜੋੜਿਆਂ ਦਾ ਮੇਰਾ ਐਸਟੀਮੇਟ ਹੈਗਾ ਵੀ ਐਤਕੀ ਤੀਹ ਜੋੜੇ ਆਪਾਂ ਲਾਉਣੇ ਆ, ਪੱਚੀ ਤੋਂ ਤੀਹ ਜੋੜੇ ਜਿਨ੍ਹਾਂ ਦੇ ਬੱਚੇ ਕਢਾ ਕੇ ਰੱਖ ਲੈਣੇ ਆ, ਅਗਲੇ ਸਾਲ ਬੱਚੇ ਛੱਡਾਂਗੇ ਆਪਾਂ। ਤੇ ਉਧਰ ਵੀ ਮਾਹੌਲ ਚਾਲ ਦੇਖਦੇ ਆ, ਪਾਣੀ ਪੂਣੀ ਪਾਉਣ ਵਾਲਾ, ਤੇ ਟਾਈਮ ਵੀ ਹੋ ਗਿਆ, ਗੁਰੂ ਘਰ ਵੀ ਪਾਠ ਹੋਣਾ ਸ਼ੁਰੂ ਹੋ ਗਿਆ ਹਨਾ। ਤੇ ਸੱਤ ਵਜੇ ਦਾ ਟਾਈਮ ਹੋ ਗਿਆ, ਸੱਤ ਤੋਂ ਪਲੱਸ ਹੀ ਆ। ਤੇ ਇੱਧਰ ਝੋਨਾ ਝੋਨਾ ਐਨ ਲੱਗ ਗਿਆ, ਐਨ ਗੱਲਬਾਤ ਬਣ ਗਈ ਝੋਨੇ ਦੀ ਕਹਿੰਦੇ। ਤੇ ਬਾਜ਼ੀਆਂ ਐਤਕੀ ਆਈਆਂ ਹੀ ਨਹੀਂ, ਬਾਜ਼ੀਆਂ ਤੁਹਾਨੂੰ ਪਤਾ ਠੰਡਾ ਹੀ ਪੈ ਗਿਆ ਕੰਮ ਹਨਾ, ਜਿੱਦਾਂ ਦਾ ਮੌਸਮ ਲੱਗਣਾ ਚਾਹੀਦਾ ਸੀ ਲੱਗਾ ਹੀ ਨਹੀਂ। ਇਹਨਾਂ ਨੂੰ ਪਾਣੀ ਪੂਣੀ ਪਾਉਣ ਵਾਲਾ ਪਾਣੀ ਪਾਈਏ ਇੱਕ ਵਾਰੀ ਸ਼ਾਮ ਦੇ ਟਾਈਮ ਵਾਲਾ, ਸਵੇਰੇ ਪਾਤਾ ਸੀ ਦੁਪਹਿਰੀ ਜੀ ਜਿੱਦਾਂ, ਇੱਕ ਵਾਰੀ ਹੁਣ ਕੁੱਜੇ ਫੇਰ ਧੋ ਕੇ ਚੰਗੀ ਤਰ੍ਹਾਂ ਭਰ ਦਿਆਂਗੇ। ਤੇ ਜਿਹੜੇ ਕਮੈਂਟ ਕੱਲ ਦੀ ਵੀਡੀਓ 'ਚ ਆਏ ਸੀ ਉਹਨਾਂ ਦਾ ਕੱਲ ਦੀ ਵੀਡੀਓ 'ਚ ਆਪਾਂ ਜਵਾਬ ਦੇਵਾਂਗੇ। ਅੱਜ ਥੋੜਾ ਟਾਈਮ ਘੱਟ ਸੀ, ਇਸ ਕਰਕੇ ਵੀਡੀਓ ਵੀ ਥੋੜੀ ਛੋਟੀ ਆਊਗੀ, ਬਾਹਲੀ ਵੱਡੀ ਨਹੀਂ ਵੀਡੀਓ ਆਉਣੀ ਹੈ ਨਾ, ਪੰਦਰਾਂ ਸੋਲਾਂ ਮਿੰਟ ਦੀ ਵੀਡੀਓ ਪਾਵਾਂਗੇ ਆਪਾਂ, ਤੇ ਬਾਕੀ ਕੱਲ ਨੂੰ ਬਣਾਵਾਂਗੇ ਹਨਾ। ਤੇ ਆਹ ਕਬੂਤਰ ਵੀ ਆਪਾਂ ਰੋਕਣਾ ਹੀ ਆ, ਆਹ ਵੀ ਰੋਕਣਾ ਆ। ਮਤਲਬ ਕਬੂਤਰ ਰੋਕਣ ਵਾਲੇ ਇਹਨਾਂ ਚੋਂ ਕਿੰਨੇ ਹੀ ਆ ਆਪਾਂ ਜਿਹੜੇ ਰੋਕਣੇ ਹੋਏ ਆ ਕਬੂਤਰ, ਕਾਫੀ ਕਬੂਤਰ ਆ। ਬਾਕੀ ਦੇ ਦੂ ਦਵਾਂਗੇ ਕਬੂਤਰ ਆ ਟੱਕੇ, ਪਰ ਹਜੇ ਨਹੀਂ, ਹਜੇ ਨਾ ਹਨਾ ਫੋਨ ਕਰਕੇ ਕਰਿਓ, ਹਜੇ ਮੈਨੂੰ ਥੋੜਾ ਜਿਹਾ ਇਹਨਾਂ ਨੂੰ ਛੱਡ ਲੈਂਦੇ। ਇਹਨਾਂ ਚੋਂ ਜਿਹੜਾ ਜਿਹੜਾ ਸਰ ਹੋਇਆ ਮੈਂ ਬਾਜੀਆਂ ਬੂਜੀਆਂ ਇਹ ਛੱਡਣੀ ਸੋਚਦਾ ਆ। ਬਾਅਦ 'ਚ ਜਿਹੜੇ ਬਚ ਗਏ, ਜਿੱਦਾਂ ਇੱਕ ਡੱਬਾ ਜੋੜੇ ਪਾਉਣਾ ਆਪਾਂ, ਇੱਕ ਆ ਚੀਨਾ ਪਾਉਣਾ ਆ, ਤੇ ਇੱਕ ਆਹ ਰੱਤਾ ਤੇ ਚਲੋ ਵੱਡਾ ਕਬੂਤਰ ਇੱਧਰ ਪਾਇਆ ਹੋਇਆ, ਇਹ ਤਾਂ ਜਾਣਾ ਹੀ ਜਾਣਾ ਉੱਧਰ ਬੱਚਿਆਂ 'ਚ। ਤੇ ਉਹ ਬੜਦੇ ਵਾਲੀ ਦਾ ਵੀ ਬੱਚਾ ਹਨਾ ਪਲੀ ਪੁਲੀ ਜਾਂਦਾ। ਤੇ ਆਹ ਵੀ ਖੁੱਡਾ ਖੱਡਾ ਹੁਣ ਕੱਲ ਨੂੰ ਕਰਨਾ ਕੀ ਸਾਫ, ਇਹਦੇ ਜਿੱਦਾਂ ਉਹਨਾਂ ਕੁ ਜਗ੍ਹਾ ਛੱਡ ਕੇ ਨਾ ਇੱਟਾਂ ਵਾਲੀ ਜਗ੍ਹਾ ਆਪਾਂ ਤੇ ਉਹ ਕਰ ਦਿਆਂਗੇ ਹਨਾ, ਦੂਜੇ ਅਸੀਂ ਮਿੱਟੀ ਪਾ ਦਾਂਗੇ। ਮੈਂ ਤਾਂ ਨਹੀਂ ਹੁਣ ਸਾਫ਼ ਕੀਤੇ, ਇੱਕ ਲਾਈਟ ਕਰਕੇ ਵੀ ਦੀਦੇ ਉੱਦਾਂ ਤਾਂ ਮਿੱਟੀ ਖਰਾਬ ਹੋ ਗਈ ਹੈ ਨਾ, ਇਹ ਬਾਛੜ ਬੁਛੜ ਵੀ ਪੈਂਦੀ ਆ। ਤੇ ਪੱਟ ਪੁੱਟ ਕੇ ਇੱਕ ਉਹ ਆਂਡਾ ਦਿੱਤਾ ਹੋਇਆ, ਉਹ ਵੀ ਆਂਡਾ ਸਿੱਟ ਦੇਣਾ, ਕਿਉਂਕਿ ਜੋੜੇ ਮੈਂ ਲਾਉਣੇ ਉੱਧਰ, ਇਹ ਇੱਧਰ ਨਹੀਂ ਰੱਖਣੇ। ਤੇ ਇਹਨਾਂ 'ਚ ਜਿਹੜੇ ਕਾਲੇ ਕਾਲੇ ਭੱਬੂ ਜਿਹੇ ਮੈਨੂੰ ਦੀਦੇ ਆ ਥੋੜ੍ਹੇ ਥੋੜ੍ਹੇ ਹੈਗੇ ਆ, ਉਹ ਹੁਣ ਬੱਚਿਆਂ ਨੂੰ ਨੁਕਸਾਨ ਆ ਉਹਨਾਂ ਦਾ, ਵੱਡਿਆਂ ਨੂੰ ਤਾਂ ਚਲੋ ਕੋਈ ਗੱਲ ਨਹੀਂ। ਉਹ ਉਹਦੇ ਕਰਕੇ ਹੀ ਮੈਂ ਹੁਣ ਖੁੱਡੇ ਸਾਰੇ ਪਲਸਤਰ ਕਰਾਉਣ ਲੱਗਾ। ਉਹ ਮੋਰੀਆਂ ਮੂਰੀਆਂ 'ਚ ਵੜ ਕੇ ਪਤਾ ਨੀ ਕਿੱਥੋਂ ਬਣ ਜਾਂਦੇ ਹਨਾ, ਤੇ ਮਾਰਦੇ ਤਾਂ ਰਹੀਦੇ ਸਪਰੇਅ ਸਪਰੂ ਨਾਲ ਵੀ। ਉਹ ਅਗਲੀ ਅਗਲੀ ਵੀਡੀਓ 'ਚ ਮੈਂ ਉਹ ਵੀ ਦੱਸ ਦੂੰਗਾ। ਇੱਕ ਆਂਡਾ ਹੋਰ ਦੇ ਦਿੱਤਾ ਕਬੂਤਰੀ ਨੇ ਵੀ।
ਇਹ ਆਂਡੇ ਸੁੱਟ ਦੇਣੇ ਆਪਾਂ, ਇਹ ਨਹੀਂ ਰੱਖਣੇ। ਇਹ ਵੀ ਇਹ ਅੱਜ ਹੀ ਦਿੱਤਾ ਹੁਣੇ ਹੀ, ਉਹ ਵੀ ਅੱਜ ਹੀ ਦਿੱਤਾ, ਆ ਵੀ ਅੱਜ ਹੀ ਦਿੱਤਾ, ਆ ਸ਼ਾਮੀ ਉਹ ਦਿੱਤਾ ਹੋਊਗਾ ਇਹਨਾਂ ਨੇ। ਲਓ ਬਾਬੇ, ਪਾਣੀ ਭਰੀਏ ਤੇ ਪਾਣੀ ਭਰ ਕੇ ਪਹਿਲਾਂ ਸਾਰੇ ਕਬੂਤਰਾਂ ਨੂੰ ਪਾਈਏ, ਇਹਨਾਂ ਨੂੰ ਜਿੰਨੇ ਆ ਵੀ ਆ ਹਨਾ, ਸਾਰਿਆਂ ਨੂੰ A to Z ਪਾਣੀ ਪੂਣੀ ਪਾਈਏ। ਤੇ ਬਾਕੀ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਐਤਕੀ ਇਸ ਵੀਡੀਓ 'ਚ ਨੁਕਤਾ ਨਕਤਾ ਕੋਈ ਨਹੀਂ, ਅਗਲੀ ਵੀਡੀਓ 'ਚ ਪਾਵਾਂਗੇ ਨੁਕਤਿਆਂ ਦੀ ਵੀਡੀਓ ਬਣਾ ਕੇ ਵੀ, ਤੇ ਸਾਰਾ ਕੋਈ ਵਧੀਆ ਤਰੀਕੇ ਨਾਲ ਬਣਾਵਾਂਗੇ ਕੱਲ੍ਹ ਵਾਲੀ ਵੀਡੀਓ।